Fazilka 'ਚ ਸਰਕਾਰੀ ਹਸਪਤਾਲ ਬਾਹਰੋਂ ਇੱਕ ਮੋਟਰਸਾਈਕਲ ਚੋਰੀ ਹੋਇਆ ਹੈ। ਚੋਰੀ ਦਾ ਇਲਜ਼ਾਮ ਇੱਕ ਗ੍ਰੰਥੀ ਤੇ ਲੱਗਿਆ ਹੈ। ਮੋਟਰਸਾਈਕਲ ਹਸਪਤਾਲ ਦੇ ਸਟਾਫ ਦਾ ਸੀ। ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ।
ਮੇਰਾ ਨਾਮ ਸ਼ਿੰਦਰਪਾਲ ਹੈ ਜੀ। ਮੈਂ ਸਿਵਲ ਹਸਪੀਟਲ 'ਚ ਟ੍ਰੇਨਿੰਗ ਐਂਡ ਸਟੂਡੈਂਟ ਕੰਮ ਕਰਦਾ ਜੀ। ਮੈਂ ਕੱਲ ਇੱਕ ਵਜੇ ਦੇ ਕਰੀਬ ਮੈਂ ਬਾਈਕ ਬਾਹਰ ਠੱਲਿਆ ਸੀ ਐਮਰਜੈਂਸੀ ਦੇ ਗੇਟ ਤੇ, ਜੋ ਕਿ ਮੈਂ ਜਦੋਂ ਵਾਪਿਸ ਆਇਆ ਪੰਦਰਾਂ ਵੀਹ ਮਿੰਟ ਬਾਅਦ ਤਾਂ ਮੇਰਾ ਬਾਈਕ ਚੋਰੀ ਸੀ। ਤੇ ਜੋ ਮੈਂ ਸਵੇਰੇ ਕੈਮਰੇ ਦੀ ਫੋਟੋ ਕੋ ਕਢਵਾਈ ਤਾਂ ਇਹ ਜੋ ਅਣਪਛਾਤਾ ਵਿਅਕਤੀ ਜੋ ਫੜਿਆ ਗਿਆ, ਇਹ ਇਹ ਪੂਰੀ ਪਛਾਣ ਕਰ ਰਿਹਾ ਸੀ ਵੀ ਇਸ ਬੰਦਾ ਇਹੀ ਸੀ। ਅੱਜ ਅਸੀਂ ਉਹਨੂੰ, ਜੋ ਕਿ ਗੁਰੂ ਘਰ ਦੀ ਗ੍ਰੰਥੀ ਹੈ, ਤੇ ਉਹਨੇ ਅਕੋਰਡਿੰਗ ਅਸੀਂ ਇਹਦੀ ਪਛਾਣ ਕੀਤੀ ਹੈ। ਇਹ ਮੰਨ ਗਿਆ ਵੀ ਮੇਰੇ ਮੋਟਰਸਾਈਕਲ ਮੈਂ ਕੱਲ ਚੱਕਿਆ ਸੀ ਡੇਢ ਵਜੇ ਦੇ ਕਰੀਬ ਸਿਵਲ ਹਸਪੀਟਲ ਤੋਂ, ਜੋ ਕਿ ਹੁਣ ਜੋ ਕਿ ਪੁਲਿਸ ਸਿਟੀ ਦੇ ਥਾਣੇ ਹਵਾਲੇ ਕੀਤਾ ਸੀ ਉਹਨਾਂ ਨੂੰ। ਤੇ ਉਹ ਕਹਿ ਰਿਹਾ ਵੀ ਜਿਹੜਾ ਨਾਲ ਮੇਰੇ ਦੋ ਮੁੰਡੇ ਸੀ, ਉਹ ਬਾਈਕ ਲੈ ਗਏ ਤੇਰੇ। ਅਸੀਂ ਜਦੋਂ ਕੱਲ ਚੋਰੀ ਹੋਣ ਤੋਂ ਬਾਅਦ ਸੀਸੀਟੀਵੀ ਕੈਮਰੇ ਦੀ ਫੋਟੋਆਂ ਕਢਵਾਈਆਂ, ਉਹਦੇ ਵਿੱਚ ਤਿੰਨ ਅ- ਅਣਪਛਾਤੇ ਵਿਅਕਤੀ ਆ ਰਹੇ ਸੀ, ਜੋ ਕਿ ਪੰਜ ਮਿੰਟ ਲਈ ਐਮਰਜੈਂਸੀ ਦੇ ਅੰਦਰ ਆਏ, ਜੋ ਕਿ ਸਾਡੇ ਅੱਖਾਂ ਦੇ ਸਾਹਮਣੇ ਸਾਨੂੰ ਦੇਖੇ ਵੀ ਸੀ ਅਸੀਂ ਬਈ, ਪਰ ਐਦਾਂ ਨਹੀਂ ਪਤਾ ਹੁੰਦਾ ਵੀ ਇਹ ਚੋਰ ਇਹੀ ਆ। ਜਦੋਂ ਬਾਹਰ ਆਏ ਤਾਂ ਬਾਈਕ ਨਹੀਂ ਸੀ ਸਾਡਾ। ਜਦੋਂ ਸਵੇਰੇ ਸੀਸੀਟੀਵੀ ਕੈਮਰੇ ਦੀ ਫੋਟੋ ਕਢਵਾਈਆਂ ਤੇ ਤਿੰਨੋਂ ਬੰਦੇ ਇਹ ਆ ਰਹੇ ਸੀ, ਜੋ ਕਿ ਇੱਕ ਬੰਦਾ ਜਿਨ੍ਹਾਂ 'ਚ ਫੜਿਆ ਗਿਆ ਤੇ ਦੂਜੇ ਮੰਨ ਰਿਹਾ ਵੀ ਦੂ- ਬਾਈਕ ਜਿਹੜਾ ਚੋਰੀ ਕੀਤਾ ਉਹ ਦੂਸਰੇ ਮੁੰਡੇ ਕੋਲ।
ਅੱਛਾ ਜੀ, ਹੁਣ ਮਿਲ ਗਿਆ ਤੁਹਾਨੂੰ ਬਾਈਕ?
ਬਾਈਕ ਅਜੇ ਤੱਕ ਨਹੀਂ ਮਿਲਿਆ। ਇਹ ਮੰਨ ਰਿਹਾ ਵੀ ਦੂਜੇ ਮੁੰਡੇ ਕੋਲ ਬਾਈਕ ਹੈ, ਜੋ ਕਿ ਉਹ ਮਚਤੀਰ ਵਾਲ ਦੇ ਕਹਿ ਰਿਹਾ ਜੋ ਪਿੰਡ ਦੇ।
ਮੈਂ ਸੀ ਟਰੱਕ ਯੂਨੀਅਨ ਕੋਲੇ ਚੋਰ ਫੜਿਆ ਹੈ।
ਅੱਛਾ ਜੀ, ਇਹ ਕੌਣ ਹੈ ਜੀ?
ਸਰ, ਇਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਕਹਿੰਦੇ। ਹਜੇ ਵੈਰੀਫਾਈ ਕਰਦੇ ਆ ਜੀ।
ਅੱਛਾ ਜੀ।
ਇਹਨਾਂ ਨੇ ਸਿਵਲ ਹਸਪੀਟਲ ਮੋਟਰਸਾਈਕਲ ਚੋਰੀ ਹੋਇਆ ਸੀ, ਫੋਟੋ ਤੇ ਫੋਟੋ ਇਹਨਾਂ ਨੇ ਵੀਡੀਓ ਕਢਵਾਈ ਸੀਗੀ, ਉਹਦੇ ਵਿੱਚ ਆਇਆ।
ਅੱਛਾ।
ਇਹ ਕਹਿ ਰਹੇ ਆ ਵੀ ਉਹੀ ਬੰਦਾ ਹੈ, ਬਾਕੀ ਵੈਰੀਫਾਈ ਕਰਦੇ ਆ।
ਓਕੇ ਜੀ।
ਹਾਂਜੀ। ਇੱਕ ਮੋਟਰਸਾਈਕਲ ਮਿਲਿਆ ਇੱਥੋਂ ਥਾਣੇ ਲੱਗ, ਉਹਦੀ ਉਹ ਵੈਰੀਫਾਈ ਕਰਨ ਵਾਸਤੇ ਥਾਣੇ ਲੈ ਕੇ ਚੱਲੇ ਹੋ। ਜਿਹੜਾ ਇਹਨਾਂ ਦਾ ਮੋਟਰਸਾਈਕਲ ਆ, ਉਹ ਇਹਦੇ ਨਾਲ ਹੋਰ ਬੰਦਾ ਦੱਸਦਾ ਹੈਗਾ ਵੀ ਉਹਦੇ ਕੋਲੇ ਹੈ। ਇਹ ਉਹ ਬੰਦੇ ਦੀ ਵੈਰੀਫਾਈ ਕਰਾਂਗੇ, ਉਹ ਬੰਦਾ ਦੱਸੂਗਾ ਕਿਹੜਾ, ਫਿਰ ਉਹ ਤੋਂ ਉਹ ਤੋਂ ਵੀ ਬਰਾਮਦ ਕਰਾਂਗੇ।
ਇੱਥੋਂ ਦਾ ਹੀ ਆ।
ਦੱਸ ਕਿੱਥੋਂ ਚੋਰੀ ਕੀਤੀ?
ਇੱਥੋਂ ਹੀ, ਸਿਵਲ ਹਸਪੀਟਲ ਤੋਂ।
ਤੇ ਕਿੰਨੇ ਮੋਟਰਸਾਈਕਲ ਚੋਰੀ ਕੀਤੇ ਨੇ?
ਸਿਵਲ ਹਸਪਤਾਲ।
ਭਾਜੀ।
ਦਸ ਕਿੰਨੇ ਆ? ਦਸ।
ਇੱਕ ਇੱਕ।
ਅੱਛਾ ਜੀ।
ਇੱਕ।
ਕਦੋਂ ਕੀਤਾ ਸੀਗਾ ਜੀ?
ਕੱਲ।
ਅੱਛਾ, ਤੇ ਕਿੰਦਾ ਮੋਟਰਸਾਈਕਲ ਕਿਹਦਾ ਸੀਗਾ ਜੀ ਉਹ?
ਪਤਾ ਨਹੀਂ ਭਾਜੀ ਕਿਹਦਾ ਸੀ।
ਇਸ ਤੋਂ ਪਹਿਲਾਂ ਵੀ ਕਿਧਰੇ ਕਰਦੇ ਸੀ?
ਨਹੀਂ ਭਰਾ।
ਕੀ?